ਸਰਕਾਰ ਫੜਾਂ ਤੇ ਵੱਡੀਆਂ ਵੱਡੀਆਂ ਮਾਰਦੀ ਹੈ ਕਿ ਸਾਡੀ ਜਿਹੜੀ ਸਿੱਖਿਆ ਕ੍ਰਾਂਤੀ ਹੈ ਉਹ ਰਫਤਾਰ ਫੜ ਗਈ ਹੈ, ਪੰਜਾਬ ਨੰਬਰ ਇੱਕ ਸੂਬਾ ਬਣ ਗਿਆ ਪੜ੍ਹਾਈ ਦੇ ਵਿੱਚ। ਵੱਡੇ ਵੱਡੇ ਇਸ਼ਤਿਹਾਰ, ਕੇਰਲ ਚਲੇ ਜਾਓ, ਤਾਮਿਲਨਾਡੂ ਚਲੇ ਜਾਓ, ਅਖਬਾਰਾਂ ਭਰੀ ਪਈ ਆ ਪੰਜਾਬ ਸਰਕਾਰ ਦੀ ਐਡ ਦੇ ਨਾਲ। ਤੇ ਪ੍ਰਿੰਸੀਪਲ ਕਿੰਨੇ ਨੇ ਜੀ ਪੰਜਾਬ ਦੇ ਵਿੱਚ?
ਸਭ ਤੋਂ ਵੱਡੀ ਗੱਲ ਹੈ ਕਿ ਇਹ ਸਰਕਾਰ ਗੱਲਾਂ ਤੇ ਕੜਾਹ, ਥੁੱਕ ਦੇ ਨਾਲ ਪਕੌੜੇ ਪਕਾ ਰਹੇ ਨੇ ਔਰ ਦੂਜਾ ਸਿਰਫ ਇਸ਼ਤਿਹਾਰ। ਪਿਛਲੇ ਤਿੰਨਾਂ ਸਾਲਾਂ ਦਾ ਇੰਨਾ ਇਸ਼ਤਿਹਾਰ ਤੇ ਇੰਨਾ ਪੈਸਾ ਫੂਕਿਆ, ਪੰਜਾਬ ਦੇ ਪੇਪਰ, ਪੰਜਾਬ ਦੇ ਚੈਨਲ, ਪੰਜਾਬ ਦੇ ਡਿਜੀਟਲ ਚੈਨਲ, ਯੂਪੀ, ਬਿਹਾਰ, ਰਾਜਸਥਾਨ, ਮਤਲਬ ਸਤਾਈ ਸਟੇਟਾਂ ਦੇ ਅਖਬਾਰਾਂ ਦੇ ਵੀ ਇਸ਼ਤਿਹਾਰ ਭੇਜੇ। ਹੁਣ ਤੇ ਇਹ ਵੀ ਪਤਾ ਲੱਗਾ ਕਿ ਜਿਹੜੇ aam aadmi party ਦੇ ਇੱਥੇ ਆ ਕੇ ਕਰਤਾ ਧਰਤਾ ਨੇ, ਕਿਸੇ ਨੇ ਆਪਣੇ ਭੂਆ ਦੇ ਮੁੰਡੇ ਦੇ, ਕਿਸੇ ਨੇ ਆਪਣੇ ਸਾਲੇ ਦੇ, ਕਿਸੇ ਆਪਣੇ ਮਾਮੇ ਦੇ ਮੁੰਡੇ ਦੇ, ਕਿਸੇ ਰਾਜ ਸਭਾ ਮੈਂਬਰ ਨੇ ਵੀ ਆਪਣੀਆਂ ਵੈਬਸਾਈਟਾਂ ਖੋਲ੍ਹ ਲਈਆਂ ਨੇ। ਜੇ ਕਿਸੇ ਤੇਰੀ ਵੈਬਸਾਈਟ ਸਰਕਾਰ ਨੇ ਮਾਨਤਾ ਪ੍ਰਾਪਤ ਕੀਤੀ, ਤੈਨੂੰ ਦੋ ਲੱਖ ਰੁਪਈਆ, ਦੂਜੇ ਦੀ ਜਿਹੜੀ ਦਿੱਲੀ ਵਾਲਿਆਂ ਨੂੰ ਉਹਨੂੰ ਮਹੀਨੇ ਦਾ ਅੱਠ ਲੱਖ ਰੁਪਈਆ ਜਾ ਰਿਹਾ। ਇੰਨਾ ਪੈਸਾ ਜਿਹੜਾ ਲੁਟਾਇਆ ਜਾ ਰਿਹਾ। ਔਰ ਗੱਲ ਇਹੋ, ਅਗਰ ਪੈਸਾ ਬਚਾਇਆ ਜਾਂਦਾ, ਕਰੋੜਾਂ ਰੁਪਈਏ, ਅਰਬਾਂ ਰੁਪਈਏ ਖਰਚ ਦਿੱਤੇ ਟੋਟਲ, ਤੇ ਰਿਜ਼ਲਟ ਇਹਨਾਂ ਦਾ ਜ਼ੀਰੋ। ਜੇ ਮਸ਼ਹੂਰੀਆਂ ਦੇ ਨਾਲ ਹੀ ਸਰਕਾਰਾਂ ਬਣਦੀਆਂ ਹੁੰਦੀਆਂ ਨਾ, ਫਿਰ ਤੇ ਇੱਥੇ ਟਾਟਾ, ਬਿਰਲਾ, ਮਹਿੰਦਰਾ, ਉਹਨਾਂ ਦੀਆਂ ਸਰਕਾਰਾਂ ਬਣਦੀਆਂ, ਉਹਨਾਂ ਕੋਲ ਤਾਂ ਇੰਨਾ ਪੈਸਾ, ਤੇ ਤੁਹਾਡੇ ਤੁਸੀਂ ਲੋਕਾਂ ਦੇ ਟੈਕਸ ਦੀ ਜਿਹੜੇ ਪੈਸੇ ਦੀ ਦੁਰਵਰਤੋਂ ਕਰ ਰਹੀ ਹੈ। ਹੁਣ ਜਿਹੜੀ ਤੁਸੀਂ ਕਹਿੰਦੇ ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ ਕੀ ਵੀਹ ਵੀਹ ਤੀਹ ਤੀਹ ਮਾਸਟਰ ਕੋਈ ਸਿੰਗਾਪੁਰ, ਕੋਈ ਫਿਨਲੈਂਡ ਭੇਜਣ ਦੇ ਨਾਲ ਜਿਹੜੇ ਨੇ ਉਹ ਸਿੱਖਿਆ ਕ੍ਰਾਂਤੀ ਆ ਗਈ? ਉਹ ਜਿਹੜੇ ਮੈਨੂੰ ਲੱਗਦਾ ਜਿਹੜੇ ਟੀਚਰਾਂ ਨੂੰ ਭੇਜਿਆ ਜਾਂਦਾ, ਉਹਨਾਂ ਨੂੰ ਆ ਕੇ ਕਹੋ, ਕਹਿਣਾ ਚਾਹੀਦਾ ਕਦੀ ਫਿਨਲੈਂਡ, ਸਿੰਗਾਪੁਰ, ਉੱਥੋਂ ਦੇ ਮਾਸਟਰਾਂ ਨੂੰ ਕਦੀ ਪੁਲਿਸ ਕੁੱਟਦੀ ਆ? ਉੱਥੋਂ ਦੇ ਸਰਕਾਰਾਂ ਟੀਚਰਾਂ ਨੂੰ ਹਾਊਸ ਅਰੈਸਟ ਕਰਦੀ ਆ? ਉੱਥੋਂ ਦੇ ਟੀਚਰਾਂ ਦੀਆਂ ਕਦੀਆਂ ਪੱਗਾਂ ਲੱਥਦੀਆਂ ਨੇ? ਕਦੀ ਉੱਥੋਂ ਦੇ ਟੀਚਰ ਪ੍ਰੋਟੈਸਟ ਕਰਦੇ ਨੇ? ਜੇ ਕਰਦੇ ਤਾਂ ਕੀ ਪੁਲਿਸ ਉਹਨਾਂ ਨੂੰ ਡਾਂਗਾ ਮਾਰਦੀ? ਉਹਨਾਂ ਟੀਚਰਾਂ ਨੂੰ ਹਰਜੋਤ ਸਿੰਘ ਬੈਂਸ ਸਾਹਿਬ ਨੂੰ ਤੇ bhagwant mann ਸਾਹਿਬ ਨੂੰ ਵੀ ਦੱਸਣਾ ਚਾਹੀਦਾ, ਜਿਹੜੇ ਦੌਰਾ ਕਰਕੇ ਆਉਂਦੇ ਨੇ ਦਸ ਦੇ ਦਿਨ ਦਾ, ਜਿਹੜੇ ਹੁਣ ਤੱਕ ਪਿਛਲੇ ਤਿੰਨਾਂ ਸਾਲਾਂ ਤੋਂ ਦੌਰਾ ਕਰਕੇ, ਉਹਦੇ ਨਾਲ ਪੰਜਾਬ 'ਚ ਕਿੰਨੀ ਕ੍ਰਾਂਤੀ ਬਦਲ ਗਈ? ਕਿ ਪੰਜਾਬ 'ਚ ਮਾਸਟਰ ਕੁੱਟਣੇ ਬੰਦ ਕਰ ਦਿੱਤੇ ਗਏ ਨੇ? ਮਾਸਟਰ ਟੈਂਕੀਆਂ ਤੇ ਚੜ੍ਹਨੇ ਬੰਦ ਹੋ ਗਏ ਨੇ? ਕਿ ਸ਼ਿੰਪੀ ਸ਼ਰਮਾ ਵਰਗੀਆਂ ਜਿਹੜੀਆਂ ਭੈਣਾਂ ਬਣਾਈਆਂ ਸੀ, ਉਹਨਾਂ ਦੇ ਉਹਨਾਂ ਨੂੰ ਗੁੱਟ ਰੱਖੜੀ ਬੰਨ੍ਹਦੇ ਨੌਕਰੀ ਮਿਲ ਗਈ? ਮਤਲਬ ਸਾਰੇ ਡਰਾਮੇ ਨੇ। ਕਿ ਟੀਚਰ ਭੇਜਣ ਦੇ ਨਾਲ ਪੁਰਾਣੀਆਂ ਪੁਰਾਣੇ ਟੀਚਰ ਨਹੀਂ ਆ? ਹਰਜੋਤ ਸਿੰਘ ਬੈਂਸ ਸਾਹਿਬ ਕੀ ਪੁਰਾਣੇ ਟੀਚਰਾਂ ਨੇ ਪੜ੍ਹੇ ਸੀ ਕਿ ਜਿਹੜੇ ਸਿੰਗਾਪੁਰ ਤੋਂ ਪੜ੍ਹ ਕੇ ਆਏ ਸੀ ਉਹਨਾਂ ਨੇ ਹਰਜੋਤ ਸਿੰਘ ਬੈਂਸ ਨੂੰ ਪੜ੍ਹਾਇਆ, ਜਾਂ ਮੁੱਖ ਮੰਤਰੀ bhagwant mann ਨੂੰ ਕਿੰਨੇ ਪੜ੍ਹੇ, ਉਹ ਕਿਹੜੇ ਸਕੂਲਾਂ ਦੇ ਵਿੱਚ ਪੜ੍ਹੇ ਨੇ? ਡਰਾਮੇ ਕੀਤੇ ਜਾ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਇਹਦੇ 'ਚ ਪੁਰਾਣੀਆਂ ਪਾਰਟੀਆਂ ਦੀ ਵੀ ਕਸੂਰ ਹੈ, ਇਕੱਲੇ ਇਹ ਨਹੀਂ ਕਸੂਰਵਾਰ, ਉਹ ਵੀ ਕਸੂਰਵਾਰ, ਇਹ ਵੀ ਕਸੂਰਵਾਰ। ਹੁਣ ਕਿਉਂਕਿ ਐਜੂਕੇਸ਼ਨ ਸਰਕਾਰਾਂ ਦੀ ਪਾਲਿਸੀ ਨਹੀਂ ਆ, ਸਾਰਿਆਂ ਦੇ ਜਿਹੜੇ ਅੱਟੀ ਸੱਟੀ ਹੁੰਦੀ ਆ ਪ੍ਰਾਈਵੇਟ ਸਕੂਲਾਂ ਦੇ ਨਾਲ, ਪਬਲਿਕ ਸਕੂਲਾਂ ਦੇ ਨਾਲ, ਉਹ ਉਹ ਪਾਲਿਸੀ ਹੁੰਦੀ ਆ। ਇੱਥੇ ਤੇ ਪਿਛਲੀਆਂ ਸਰਕਾਰਾਂ ਦੇ ਮੰਤਰੀਆਂ ਨੂੰ ਰਾਈਟ ਟੂ ਐਜੂਕੇਸ਼ਨ ਲਾਗੂ ਨਾ ਕਰਨ ਦੇ ਬਦਲੇ ਦੇ ਵਿੱਚ ਜ਼ਿਲ੍ਹਿਆਂ ਦੇ ਵਿੱਚ ਕੋਠੀਆਂ ਵੀ ਦੇ ਦਿੱਤੀਆਂ ਗਈਆਂ, ਫੰਡ ਦਿੱਤੇ ਗਏ ਨੇ।
ਬੜਾ ਕੁਛ ਹੁੰਦਾ ਰਿਹਾ ਵਾ। ਹੁਣ ਇੱਥੇ ਵੱਡੀਆਂ ਵੱਡੀਆਂ ਜਿਹੜੀਆਂ ਵੱਡੇ ਵੱਡੀਆਂ ਜਿਹੜੀਆਂ ਗਾਈਡਾਂ ਛਾਪਦੇ ਨੇ, ਉਹ ਮਹੀਨਾ ਦਿੰਦੀਆਂ ਹੈਗੀਆਂ ਨੇ ਸਿਲੇਬਸ ਤਿਆਰ ਕਰਨ ਵਾਸਤੇ, ਸਾਡੀਆਂ ਕਿਤਾਬਾਂ ਪਾਉਣ ਦੇ ਵਾਸਤੇ। ਐਜੂਕੇਸ਼ਨ ਸਰਕਾਰ ਦੀ ਪਾਲਿਸੀ ਸਿਰਫ ਪੈਸਾ। ਹੁਣ ਸਭ ਤੋਂ ਵੱਡੀ ਗੱਲ ਆ ਕਿ ਅੱਜ ਖਬਰਾਂ ਛਪੀਆਂ ਨੇ, ਇੱਕ ਡੈਮੋਕ੍ਰੈਟਿਕ ਟੀਚਰ ਫਰੰਟ ਇੱਕ ਜਥੇਬੰਦੀ ਆ ਟੀਚਰਾਂ ਦੀ, ਉਹਨਾਂ ਦੇ ਪ੍ਰਧਾਨ ਨੇ ਵਿਕਰਮਦੇਵ ਸਿੰਘ ਜਾਂ ਹੋਰ ਵੀ ਉਹਨਾਂ ਦੇ, ਉਹਨਾਂ ਨੇ ਰਿਪੋਰਟ ਦਿੱਤੀ ਮੀਡੀਆ ਨੂੰ। ਸਿਰਫ ਉਹਨਾਂ ਸੀਨੀਅਰ ਸੈਕੰਡਰੀ ਸਕੂਲ ਦੀ ਅੱਜ ਗੱਲ ਕੀਤੀ ਆ। ਉੱਨੀ ਸੌ ਅਠੱਤੀ ਨੇ ਸ਼ਾਇਦ ਪੂਰੇ ਇੰਡੀ ਪੰਜਾਬ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ, ਉਹਦੇ ਚੋਂ ਨੌ ਸੌ ਸਕੂਲ ਨੇ ਜਿਨ੍ਹਾਂ 'ਚ ਪ੍ਰਿੰਸੀਪਲ ਨਹੀਂ ਆ। ਜੇ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਨਹੀਂ ਹੋਣਗੇ ਤੇ ਜਵਾਬਦੇਹੀ ਕੀ ਆ? ਮੋਹਾਲੀ ਦੇ ਵਿੱਚ ਪੋਲੀਟੀਸ਼ੀਅਨਾਂ ਦੇ, ਅਫਸਰਾਂ ਦੇ ਧੀਆਂ ਭੈਣਾਂ ਘਰ ਦੀਆਂ, ਇੱਥੇ ਸੰਤਾਲੀ ਸਕੂਲ ਨੇ ਮੋਹਾਲੀ ਡਿਸਟ੍ਰਿਕਟ ਦੇ ਵਿੱਚ, ਸਾਰੇ ਸਕੂਲਾਂ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਹੈ, ਪ੍ਰਿੰਸੀਪਲ ਆ। ਇੱਕ ਖਾਲੀ ਆ, ਉਹ ਪਿਛਲੇ ਮਹੀਨੇ ਖਾਲੀ ਹੋ ਗਿਆ ਕਿਉਂਕਿ ਉੱਥੋਂ ਦਾ ਇੱਕ ਸਮਰੌਲੀ ਪਿੰਡ ਦਾ ਪ੍ਰਿੰਸੀਪਲ ਉਹ ਚੰਡੀਗੜ੍ਹ ਡੈਪੂਟੇਸ਼ਨ ਤੇ ਆ ਗਿਆ। ਉਹ ਵੀ ਕੋਈ ਜਿਹੜਾ ਕਿਸੇ ਮੰਤਰੀ ਦੇ, ਐਮ ਐਲ ਏ ਦੇ, ਪੋ ਸਰਕਾਰ ਦੇ ਨੇੜੇ ਹੋਇਆ, ਅਫਸਰਾਂ ਦੇ ਨੇੜੇ ਹੋਇਆ, ਜਿਹਦਾ ਜੈਕ ਤੇ ਚੈੱਕ ਚੱਲਦਾ ਆ, ਉਹ ਆ ਕੇ ਮੋਹਾਲੀ ਲੱਗ ਜੂਗਾ। ਤੇ ਸੰਗਰੂਰ ਦੀ ਗੱਲ ਕਰ ਲਓ, ਸੰਗਰੂਰ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਜੱਦੀ ਜ਼ਿਲ੍ਹਾ, ਉੱਥੇ ਟੀਚਰ ਨਹੀਂ ਹੈਗੇ। ਰੋਪੜ harjot singh bains ਸਾਹਿਬ ਦਾ ਜ਼ਿਲ੍ਹਾ, ਉੱਥੇ ਟੀਚਰ ਨਹੀਂ ਹੈਗੇ। ਬਾਕੀ ਮੰਤਰੀਆਂ ਦੇ ਵੀ ਟੀਚਰ ਨਹੀਂ ਹੈਗੇ। ਮਤਲਬ ਇਸ ਸਰਕਾਰ ਦਾ ਵੀ ਏਜੰਡਾ ਸਿਰਫ ਖਾਨਾ ਪੂਰਤੀ। ਔਰ ਅੱਜ ਇੱਕ ਹਿੰਦੀ ਦਾ ਪੇਪਰ ਆ, ਦੋ ਪੇਜ ਕਲਰ, ਉਹ ਘੱਟੋ ਘੱਟ ਦਸ ਲੱਖ ਰੁਪਏ ਦੀ ਇੱਕ ਦਿਨ ਦੀ ਐਡ ਹੋਊਗੀ। ਤੇ ਇੱਥੇ ਕਿੰਨੀਆਂ ਅਖਬਾਰਾਂ ਨੇ, ਕਿੰਨੇ ਚੈਨਲ ਨੇ, ਹਰ ਰੋਜ਼ ਪੰਜ ਛੇ ਕਰੋੜ ਰੁਪਈਆ ਇਸ਼ਤਿਹਾਰਾਂ ਤੇ ਵਰਤਿਆ ਜਾ ਰਿਹਾ ਹੈਗਾ। ਤੇ ਉਹ ਇਸ਼ਤਿਹਾਰ ਅਖਬਾਰਾਂ 'ਚ ਦਿੱਤੇ ਜਾਣਗੇ ਖਬਰਾਂ ਦੇ ਰੂਪ ਦੇ ਵਿੱਚ, ਥੱਲੇ ਛੋਟਾ ਜਿਹਾ ਲਿਖ ਦਿੰਦੇ ਹੈਗੇ ਨੇ ਐਡਵਰਟਾਈਜ਼ਮੈਂਟ ਕਿ ਲੋਕਾਂ ਨੂੰ ਖਬਰਾਂ ਪੜ੍ਹਨ ਵਾਲੇ ਲੱਗ ਜੇ ਕਿ ਸ਼ਾਇਦ ਇਹ ਸੱਚੀ ਗੱਲ ਆ। ਥੱਲੇ ਉਹ ਧਿਆਨ ਲੋਕਾਂ ਦੇ ਜਿਹੜੇ ਇਸ਼ਤਿਹਾਰ ਦੇ ਐਡਾ ਨਿੱਕਾ ਬਰੀਕ ਨਹੀਂ ਹੁੰਦਾ, ਐਨਕਾਂ ਲਾ ਕੇ ਪੜ੍ਹਨਾ ਪੈਂਦਾ, ਉਹ ਲਿਖ ਦਿੰਦੇ ਨੇ।
ਜੇ ਵੱਡਾ ਲਿਖ ਦੇਣਗੇ ਤਾਂ ਕੀ ਫਰਕ ਪੈ ਜਾਏਗਾ?
ਨਹੀਂ, ਲੋਕਾਂ ਨੂੰ ਪਤਾ ਕਿ ਝੂਠ ਹੀ ਆ, ਚਾਹੇ ਵੱਡਾ ਲਿਖ ਦੋ ਚਾਹੇ ਛੋਟਾ, ਪਰ ਸਰਕਾਰਾਂ ਤੇ ਚਲਾਕੀਆਂ ਕਰਦੀਆਂ ਨਾ। ਹੁਣ ਕਾਹਦੀ ਸਿੱਖਿਆ ਕ੍ਰਾਂਤੀ ਹੈ? ਤੁਹਾਡੇ ਕੋਲ ਕਾਲਜ ਖਾਲੀ ਨੇ, ਪ੍ਰੋਫੈਸਰ ਖਾਲੀ ਨੇ, ਲੈਕਚਰਰ ਖਾਲੀ ਨੇ, ਕਾਲਜਾਂ ਦੇ ਪ੍ਰਿੰਸੀਪਲ ਖਾਲੀ ਨੇ, ਸੀਨੀਅਰ ਸੈਕੰਡਰੀ ਸਕੂਲਾਂ ਦੇ ਪ੍ਰਿੰਸੀਪਲ ਨਹੀਂ ਆ, ਟੀਚਰ ਨਹੀਂ ਆ। ਹਾਲਾਂਕਿ ਪਿਛਲੀਆਂ ਸਰਕਾਰਾਂ ਨੇ ਵੀ ਗੰਦ ਇਹੋ ਹੀ ਪਾਇਆ, ਅਕਾਲੀਆਂ ਵੇਲੇ ਵੀ ਭਰਤੀ ਨਹੀਂ, ਟੀਚਿੰਗ ਸਕੂਲ ਖਾਲੀ, ਕਾਂਗਰਸੀ ਵਾਲੇ ਵੀ ਨਹੀਂ, ਪਰ ਇਹਨਾਂ ਵੇਲੇ ਪਰ ਇਹ ਤੇ ਦਾਅਵੇ ਕਰਦੇ ਸੀ ਨਾ ਕਿ ਅਸੀਂ ਕਰ ਲਾਂਗੇ।
ਅੱਛਾ, ਤੁਹਾਨੂੰ
ਸਿੱਖਿਆ ਕ੍ਰਾਂਤੀ ਵੱਲ ਵੱਧਦੇ ਕਦਮ ਜਾਂ ਨਵਾਂ ਲੈਸਨ ਸ਼ੁਰੂ ਹੋ ਗਿਆ, ਇਹ ਇੱਕ ਅਖਬਾਰੀ ਇਸ਼ਤਿਹਾਰ ਨੇ ਤੇ ਬਿਆਨ, ਹੋਰ ਕੁਝ ਨਹੀਂ ਆ।
ਇੱਕ ਤੁਹਾਨੂੰ ਘਟਨਾ ਹੋਰ ਯਾਦ ਹੋਏਗੀ, ਜਦੋਂ ਪ੍ਰਗਟ ਸਿੰਘ ਸਿੱਖਿਆ ਸਿੱਖਿਆ ਮੰਤਰੀ ਸਨ, ਉਦੋਂ ਮਨੀਸ਼ ਸਿਸੋਦੀਆ ਨੇ ਛਾਪਾ ਮਾਰਿਆ ਸੀ ਸਕੂਲ ਦੇ ਵਿੱਚ। ਕੀ ਉਹ ਸਕੂਲ ਦੀ ਤੇ ਨੁਹਾਰ ਬਦਲ ਗਈ ਹੋਣੀ ਹੈ, ਉਹਨਾਂ ਛਾਪਾ ਮਾਰਿਆ ਸੀ।
ਬੇਸਿਕਲੀ aam aadmi party ਇੱਕ ਪਖੰਡਬਾਜ਼ ਪਾਰਟੀ ਹੈ, ਪਖੰਡ ਵੱਧ ਕਰਦੀ ਹੈਗੀ ਹੈ, ਡਰਾਮੇ ਨੇ। ਉਹਦੇ 'ਚ ਇੱਕ ਮਾਰਿਆ ਸੀ ਸਤਿੰਦਰ ਜੈਨ ਨੇ ਛਾਪਾ ਡਿਸਪੈਂਸਰੀ ਦਾ, ਉਹ ਡਿਸਪੈਂਸਰੀ ਹੀ ਚਰਨਜੀਤ ਚੰਨੀ ਜਿਹੜੇ ਉਸ ਸਮੇਂ ਮੁੱਖ ਮੰਤਰੀ ਉਹਦੇ ਹਲਕੇ ਦੀ, ਉਹ ਫਿਰ ਆਪ ਕੀ ਹੈ ਜੇਲ੍ਹ 'ਚ ਚਲਾ ਗਿਆ, ਪਖੰਡ ਸੀ। ਫਿਰ ਮਨੀਸ਼ ਸਿਸੋਦੀਆ ਜਿਹੜਾ ਕਹਿੰਦੇ ਕਿ ਵਰਲਡ ਦੇ ਵਿੱਚ ਇੱਦਾਂ ਦਾ ਕੋਈ ਐਜੂਕੇਸ਼ਨ ਮਿਨਿਸਟਰ ਨਹੀਂ ਹੈਗਾ, ਉਹਨੇ ਛਾਪਾ ਮਾਰਿਆ, ਉਹ ਸਕੂਲ ਹਲੇ ਵੀ ਜੰਗਲ ਉੱਥੇ ਬਣਿਆ ਪਿਆ ਹੈਗਾ, ਉਹ ਵੀ ਜੇਲ੍ਹ 'ਚ ਚਲੇ ਗਏ ਨੇ।
ਮਤਲਬ ਜਿਹੜੇ ਬੰਦੇ ਆਪਣੇ ਆਪ ਨੂੰ ਦੁੱਧ ਨਾਲ ਧੋਤੇ ਸਮਝਦੇ ਸੀ, ਉਹ ਜੇਲ੍ਹਾਂ ਦੇ ਵਿੱਚ ਰਹੇ ਅੱਠ ਅੱਠ ਮਹੀਨੇ, ਨੌ ਨੌ ਮਹੀਨੇ, ਸ਼ਰਾਬ ਪਾਲਿਸੀ ਦੇ ਵਿੱਚ, ਹੈਲਥ ਪਾਲਿਸੀ ਵਿੱਚ, ਜ਼ਮਾਨਤਾਂ ਤੇ ਆਏ ਹੋਏ ਨੇ ਤੇ ਕਹਿੰਦੇ ਅਸੀਂ ਭਗਤ ਸਿੰਘ ਦੇ ਵਾਰਸ ਆ। ਯਾਰ ਤੁਸੀਂ ਤਾਂ ਉਹਦੇ ਪੈਰਾਂ ਦੀ ਮਿੱਟੀ ਦੀ ਧੂੜ ਵੀ ਨਹੀਂ ਹੈਗੇ। ਉਹਨੇ ਉਹਨੇ ਦੇਸ਼ ਦੇ ਕੁਰਬਾਨੀ ਕੀਤੀ, ਤੁਸੀਂ ਸ਼ਰਾਬ ਵੇਚਦੇ ਹੋ, ਸ਼ਰਾਬਾਜ਼ਾਂ ਸ਼ਰਾਬਾਂ ਵੇਚਣ ਦੇ ਮਸਲੇ ਤੁਸੀਂ ਜੇਲ੍ਹ ਦੇ ਵਿੱਚ ਜਾਂਦੇ ਹੋ। ਉਹ ਵੀ ਜਿਹੜੇ ਸਕੂਲ ਆ, ਹਾਲਾਂਕਿ ਸਰਕਾਰ ਨੂੰ ਚਾਹੀਦਾ, ਹਰਜੋਤ ਸਿੰਘ ਬੈਂਸ ਵੀ ਹੁਣ ਉਸੇ ਜ਼ਿਲ੍ਹੇ ਦੇ ਐਜੂਕੇਸ਼ਨ ਮਿਨਿਸਟਰ ਘੱਟੋ ਘੱਟ, ਔਰ ਹਰਜੋਤ ਸਿੰਘ ਬੈਂਸ ਮਨੀਸ਼ ਸਿਸੋਦੀਆ ਨੂੰ ਆਪਣਾ ਗੁਰੂ ਸਮਝਦੇ ਨੇ ਵੀ ਯਾਰ ਗੁਰੂ ਦੀ ਲੱਤ ਇੱਜ਼ਤ ਹੀ ਰੱਖ ਲਓ, ਜਿਹੜੇ ਸਕੂਲ ਦੇ ਵਿੱਚ ਛਾਪਾ ਮਾਰਿਆ ਸੀ ਉਹੀ ਸਕੂਲ ਸਹੀ ਕਰ ਦਿਓ। ਜਿਹੜੇ ਸਕੂਲ ਦੇ ਵਿੱਚ ਸਤਿੰਦਰ ਜੈਨ ਗਿਆ ਸੀ, ਹੈਲਥ ਮੰਤਰੀ ਬਲਬੀਰ ਸਿੰਘ, ਜਿਹੜੇ ਬਲਬੀਰ ਡਾਕਟਰ ਬਲਬੀਰ ਸਿੰਘ ਆ, ਉਹ ਡਿਸਪੈਂਸਰੀ ਦਾ ਹੀ ਕਾਇਆਕਲਪ ਕਰ ਦਿਓ। ਮਤਲਬ ਕੁਝ ਨਹੀਂ ਆ, ਸਿਰਫ ਤੇ ਸਿਰਫ ਕਿਉਂਕਿ ਪਿਛਲੀ ਸਰਕਾਰ ਨੂੰ ਨਿੰਦਣਾ ਸੀ, ਉਹ ਲੋਕਾਂ ਨੂੰ ਨਿੰਦ ਨਿੰਦ ਕੇ ਇਹਨਾਂ ਨੇ ਸਰਕਾਰ ਬਣੀ ਤੇ ਉਹੀ ਇਹ ਆਪ ਕੰਮ ਕਰਦੇ ਨੇ। ਔਰ ਤੁਸੀਂ ਚੰਗੇ ਭਲੇ ਪੰਜਾਬ ਦੀ ਹੈਲਥ ਸਿਸਟਮ ਚੱਲ ਰਿਹਾ ਸੀ, ਮੁਹੱਲਾ ਕਲੀਨਿਕ ਖੋਲ੍ਹਦੇ, ਐਤਵਾਰ ਛੁੱਟੀ, ਉਹ ਵੀ ਉਹ ਵੀ ਭਗਵੰਤ ਮਾਨ ਸਾਹਿਬ ਦੀਆਂ ਫੋਟੋਆਂ ਲੱਥ ਗਈਆਂ।
ਹੁਣ ਉਹ ਵੀ ਖਤਮ ਕਹਾਣੀ।
ਕਿੰਨਾ ਪੈਸਾ ਲਾਇਆ ਇਹ ਰੰਗ ਰੋਗਨ ਤੇ, ਭਗਵੰਤ ਮਾਨ ਸਾਹਿਬ ਦੀ ਫੋਟੋ ਨੂੰ ਕਿੰਨਾ ਟਾਈਮ ਲੱਗਾ ਹੋਊਗਾ ਬਣਾਉਣ ਤੇ, ਉਹ ਵੀ ਲੱਥ ਗਈ। ਮਤਲਬ ਭਗਵੰਤ ਮਾਨ ਸਾਹਿਬ ਨੂੰ ਕਿਤੇ ਫੋਟੋਆਂ ਦੀ ਭੁੱਖ ਸੀ? ਸਰ ਅਫਸਰਾਂ ਨੇ ਕੀ ਕੀਤਾ, ਭਗਵੰਤ ਮਾਨ ਨੂੰ ਖੁਸ਼ ਕਰਨ ਤੇ ਪੰਜਾਬ ਦੇ ਅੱਠ ਸੌ ਮੁਹੱਲਾ ਕਲੀਨਿਕ ਤੇ ਭਗਵੰਤ ਮਾਨ ਦੀ ਫੋਟੋ ਲਾਤੀ। ਉਹ ਯਾਰ ਉਹ ਤੇ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਹੀ ਹਿੱਟ ਹੋ ਗਿਆ ਸੀ, ਪੂਰੀ ਦੁਨੀਆ ਜਲਣ ਲੱਗ ਪਈ ਕਿ ਐਡਾ ਵੱਡਾ ਪੰਜਾਬ ਦਾ ਹਾਸਰਸ ਕਲਾਕਾਰ, ਉਹਨੂੰ ਕੀ ਫਿਲਮਾਂ ਉਹਨੇ ਕੀਤੀਆਂ, ਗਾਣੇ ਉਹਨੇ ਲਿਖੇ, ਗਾਣੇ ਉਹਨੇ ਬੋਲੇ, ਸਕਿੱਟਾਂ ਉਹਨੇ ਕੀਤੀਆਂ, ਕੈ ਕੈਸਟਾਂ ਉਹਨੇ ਕੱਢੀਆਂ ਹੈਗੀਆਂ, ਟੀ ਵੀ ਸ਼ੋਅ ਉਹਨੇ ਜਿੱਤੇ, ਐਮ ਪੀ ਉਹ ਬਣ ਗਏ, ਉਹਨੂੰ ਕਾਹਦੀ ਫੋਟੋਆਂ ਦੀ ਭੁੱਖ ਸੀ? ਲੇਕਿਨ ਹੁਣ ਸਰਕਾਰੀ ਕੈਲੰਡਰ ਆਉਂਦੇ ਨੇ, ਉੱਥੇ ਵੀ ਭਗਵੰਤ ਮਾਨ ਦੀ ਫੋਟੋ, ਜੇ ਡਾਇਰੀਆਂ ਆਉਂਦੀਆਂ ਉਹਦੇ 'ਚ ਵੀ ਭਗਵੰਤ ਮਾਨ ਦੀ ਫੋਟੋ, ਅਖਬਾਰਾਂ ਖੋਲ੍ਹੋ ਉਹਦੇ 'ਚ ਵੀ ਭਗਵੰਤ ਮਾਨ ਦੇ ਇਸ਼ਤਿਹਾਰ। ਮਤਲਬ ਇਸ਼ਤਿਹਾਰਾਂ ਦੇ ਨਾਲ, ਫੋਟੋਆਂ ਛਪਾਉਣ ਦੇ ਨਾਲ ਸਰਕਾਰਾਂ ਨਹੀਂ ਚੱਲਦੀਆਂ, ਲੋਕਾਂ ਦੇ ਦਿਲ ਨਹੀਂ ਜਿੱਤੇ ਜਾਂਦੇ ਹੈਗੇ ਨੇ। ਤੇ ਇਸ ਕਰਕੇ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਗਰਾਊਂਡ 'ਤੇ ਕੰਮ ਕੀਤਾ ਜਾਵੇ, ਲਿਫਾਫੇਬਾਜ਼ੀ ਨਾ ਕੀਤੀ ਜਾਵੇ, ਬਿਆਨਬਾਜ਼ੀ ਨਾ ਕੀਤੀ ਜਾਵੇ। ਘੱਟੋ ਘੱਟ ਜਿੰਨਾ ਸਕੂਲਾਂ, ਹੁਣ ਮਾਨਸਾ ਦੇ ਵਿੱਚ ਗੱਲ ਆ ਕਿ ਉੱਥੇ ਪੰਜ ਪੰਜ ਸੀਨੀਅਰ ਸੈਕੰਡਰੀ ਸਕੂਲ ਦੇ ਪਿੱਛੇ ਇੱਕ ਪ੍ਰਿੰਸੀਪਲ ਆ, ਉਹ ਬੰਦਾ ਕੀ ਪੜ੍ਹਾਉਂਦਾ ਹੋਊਗਾ? ਮਤਲਬ ਮੰਨ ਕੇ ਚੱਲੋ ਕਿ ਹਫ਼ਤੇ 'ਚ ਛੇ ਦਿਨ ਨੇ, ਉਹ ਸੋਮਵਾਰ ਇੱਕ ਸਕੂਲ 'ਚ ਬਹਿੰਦਾ ਹੋਊਗਾ, ਮੰਗਲਵਾਰ ਦੂਜੇ ਸਕੂਲ 'ਚ, ਫਿਰ ਏ ਸਕੂਲ 'ਚ, ਫਿਰ ਬੀ ਸਕੂਲ 'ਚ, ਫਿਰ ਸੀ ਸਕੂਲ 'ਚ, ਫਿਰ ਡੀ ਸਕੂਲ 'ਚ, ਫਿਰ ਈ ਸਕੂਲ 'ਚ, ਐਤਵਾਰ ਛੁੱਟੀ ਨਹੀਂ ਹੋ ਸਕਦਾ ਕੋਈ ਮੀਟਿੰਗ ਵਾਲੇ ਦਿਨ ਫਿਰ ਇੱਕ ਦਿਨ ਆ ਜਾਂਦਾ, ਹਫ਼ਤੇ 'ਚ ਇੱਕ ਛੁੱਟੀ, ਇੱਕ ਤੇ ਚਲੋ ਐਤਵਾਰ ਇੱਕ ਅੱਧੀ ਦੂਜੀ ਛੁੱਟੀ ਨਿਕਲ ਆਉਂਦੀ ਹੈ।
ਛੁੱਟੀਆਂ ਵੈਸੇ
ਕਿਸੇ ਵੇਲੇ ਬੰਦੇ ਦਾ ਆਪਣਾ ਵੀ ਮਨ ਕਰਦਾ ਹੈਗਾ,
ਸਾਲ 'ਚ ਮਸਾਂ ਸੌ ਦਿਨ ਸਕੂਲ ਖੁੱਲ੍ਹਦਾ ਹੈਗਾ ਜੀ,
ਹਾਂ, ਤੇ ਸੌ ਦਿਨ ਦੇ ਵਿੱਚ ਉਹਦਾ ਵੀ ਦਿਲ ਕਰਦਾ ਉਹ ਛੁੱਟੀ ਕਰਨ ਨੂੰ,
ਬੱਚਿਆਂ ਕੀ।
ਬੱਚਿਆ ਕੀ ਲਫਾਫਾ ਡਰਾਮੇ। ਤੇ ਇਸ ਕਰਕੇ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਛੱਡੋ ਯਾਰ, ਤੁਸੀਂ ਬਾਕੀ ਜ਼ਿਲ੍ਹੇ ਛੱਡੋ, ਦੋ ਜ਼ਿਲ੍ਹਿਆਂ ਦੀ ਲੋਕਾਂ ਨੂੰ ਤੇ ਇਹ ਹੋ ਜਾਂਦਾ ਵੀ ਰੋਪੜ ਦੇ ਵਿੱਚ ਸਾਰੇ ਪ੍ਰਿੰਸੀਪਲ ਹੁੰਦੇ, ਸੰਗਰੂਰ ਦੇ ਵਿੱਚ ਸਾਰੇ ਪ੍ਰਿੰਸੀਪਲ ਹੁੰਦੇ, ਘੱਟੋ ਘੱਟ ਕਹਿ ਦਿੰਦੇ ਕਿ ਨਾ। ਪਰ ਹੈ ਨਹੀਂ, ਸਰਕਾਰ ਦਾ ਧਿਆਨ ਨਹੀਂ ਹੈ। ਜੇ ਸਰਕਾਰ ਦਾ ਧਿਆਨ ਹੋਵੇ ਨਾ ਤੇ ਫਿਰ ਬਹੁਤ ਕੁਝ ਕੀਤਾ ਜਾ ਸਕਦਾ।
ਪਰ ਵੈਸੇ ਉਮੀਦ ਤੇ ਸੀਗੀ ਸਰਕਾਰ ਤੋਂ, ਜੋ ਸਰਕਾਰ ਆਈ ਹੈ, ਲੱਗਦਾ ਤੇ ਸੀਗਾ ਜਦੋਂ ਸਰਕਾਰ ਆਏਗੀ ਜਿਹੜੀ ਹੈਲਥ ਤੇ ਸਿੱਖਿਆ ਤੇ ਕੰਮ ਸਰਕਾਰ ਜ਼ਰੂਰ ਕਰੇਗੀ।
ਨਹੀਂ ਨਹੀਂ, ਉਮੀਦਾਂ ਦੇਖੋ, ਉਮੀਦ ਤੇ ਪੰਜਾਬ ਦੀ ਜਨਤਾ ਨੂੰ ਬਥੇਰੀ ਸੀ, ਇਸੇ ਕਰਕੇ ਹੀ ਇਹਨਾਂ ਨੂੰ ਜਿਤਾਇਆ। ਲੇਕਿਨ ਇਹਨਾਂ ਨੇ ਤਾਂ ਉਮੀਦ ਹੀ ਤੋੜਤੀ, ਲੋਕਾਂ ਨੇ ਤਾਂ ਉਮੀਦ ਵੀ ਛੱਡ ਦੇਣੀ ਹੈਗੀ। ਜੇ ਹਿਸਾਬ ਨਾਲ ਇਹਨਾਂ ਨੇ ਨੁਕਸਾਨ ਕੀਤਾ ਨਾ ਲੋਕਾਂ ਦਾ, ਪਹਿਲੀਆਂ ਪਾਰਟੀਆਂ ਨੇ ਨਹੀਂ ਕੀਤਾ, ਉਹਨਾਂ ਇੰਨੀਆਂ ਇੱਛਾਵਾਂ ਜਤਾਈਆਂ ਨਹੀਂ ਸੀ ਤੇ ਲੋਕਾਂ ਨੂੰ ਇੰਨੀ ਇੱਛਾ ਵੀ ਨਹੀਂ ਸੀ, ਪਰ ਇਹਨਾਂ ਨੇ ਜਿੰਨੀਆਂ ਉਮੀਦਾਂ ਲੋਕਾਂ ਨੂੰ ਜਗਾਈਆਂ ਨਾ, ਉਮੀਦਾਂ ਤੇ ਇਹਨਾਂ ਨੇ ਪਾਣੀ ਫੇਰਤਾ। ਅੱਜ ਤੋਂ ਬਾਅਦ ਲੋਕਾਂ ਨੇ ਉਮੀਦ ਕਰਨੀ ਹੀ ਬੰਦ ਕਰ ਦਿੱਤੀ ਹੈਗੀ। ਕਰੈਕਟਰ ਹੀ ਲੋਕਾਂ ਦਾ ਖਤਮ ਕਰ ਦਿੱਤਾ, ਪੋਲੀਟੀਸ਼ੀਅਨਾਂ ਦਾ ਕਰੈਕਟਰ ਖਤਮ ਹੋ ਚੁੱਕਾ ਕਿ ਨਹੀਂ ਯਾਰ ਇਹਨਾਂ ਜੋ ਵਰਗੇ ਲੋਕਾਂ ਨੇ ਸੋਚਣਾ ਹੀ ਬੰਦ ਕਰ ਦਿੱਤਾ ਹੈਗਾ ਕਿ ਨਹੀਂ ਯਾਰ ਇਹ ਵੀ ਇੰਨੇ ਮਾੜੇ ਨਿਕਲੇ ਨੇ ਜਿੰਨੇ ਪਿਛਲੇ। ਇਹ ਦੇਖੋ ਸਾਡੇ ਪੰਜਾਬ ਦੇ ਵਿੱਚ ਕਿੰਨਾ ਮੌਕਾ ਇਹਨਾਂ ਨੂੰ ਦਿੱਤਾ ਸੀ, ਪਰ ਨਹੀਂ, ਇਹ ਤੇ ਦਿੱਲੀ ਵਾਲਿਆਂ ਤੋਂ ਬਗੈਰ ਛਿੱਕ ਵੀ ਨਹੀਂ ਮਾਰਦੇ। ਜਿਨ੍ਹਾਂ ਦੇ ਇਹ ਇੱਕ ਕਿਹੜੀ ਫਿਲਮ ਜਤਿੰਦਰ ਦੀ ਸੀ ਨਾ, ਹਾਤਮ ਤਾਈ ਕੀ ਆ, ਹਾਤਮ ਤਾਈ, ਉਹਦੇ 'ਚ ਇੱਕ ਜਿਹੜਾ ਹੁੰਦਾ ਰਾਜਾ, ਉਹਦੀ ਜਿਹੜੀ ਉਹਦੀ ਜਾਨ ਤੋਤੇ ਦੇ ਵਿੱਚ ਹੁੰਦੀ।
ਹਾਂ ਤਾਂ ਜੀ, ਹਾਂਜੀ,
ਇਹਨਾਂ ਸਾ ਇਹ ਸਾਰੇ ਤੋਤੇ ਨੇ, ਇਹਨਾਂ ਦੀ ਜਿਹੜੀ ਨਾ ਉਹ ਕੇਜਰੀਵਾਲ ਦੇ ਹੱਥਾਂ ਦੇ ਵਿੱਚ ਆ। ਯਾਰ ਕੁਝ ਪੰਜਾਬ ਪ੍ਰਤੀ ਵੀ ਸਟੈਂਡ ਲੈ ਲਓ ਯਾਰ, ਠੀਕ ਹੈ ਉਹ ਤੁਹਾਡੇ ਪੋਲੀਟੀਕਲ ਬੌਸ ਆ, ਪੋਲੀਟੀਕਲ ਤੌਰ 'ਤੇ ਤੁਸੀਂ ਡਿਸਕਸ਼ਨ ਕਰੋ ਉਹਨਾਂ ਦੇ ਨਾਲ। ਤੁਸੀਂ ਤੇ ਪੰਜਾਬ ਹੀ ਉਹਨਾਂ ਉਹਨਾਂ ਦੇ ਹੱਥੇ ਚਲਾਉਣਾ ਸ਼ੁਰੂ ਕਰਤਾ ਜਿਹੜੇ ਜੇਲ੍ਹ ਜਾ ਕੇ ਆਏ ਨੇ, ਜਿਹਨੂੰ ਸੁਪਰੀਮ ਕੋਰਟ ਨੇ ਕਿਹਾ ਕਿ ਤੂੰ ਮੁੱਖ ਮੰਤਰੀ ਨਹੀਂ ਬਣ ਸਕਦਾ ਯਾਰ, ਵੀ ਤੂੰ ਫਾਈਲਾਂ ਨਹੀਂ ਦੇਖ ਸਕਦਾ। ਤੇ ਅਸੀਂ ਆਪਣਾ ਪੰਜਾਬ ਦਾ ਭਵਿੱਖ ਤੁਹਾਨੂੰ ਦਿੱਤਾ ਤੇ ਤੁਸੀਂ ਆਪਣਾ ਭਵਿੱਖ ਉਹਨਾਂ ਦੇ ਹਵਾਲੇ ਕਰ ਦਿੱਤਾ।
ਸਰਕਾਰ ਨੂੰ ਹੁਣ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਮਹੀਨੇ ਦਾ ਸਮਾਂ ਰਹਿ ਗਿਆ ਵੀ ਇੰਨੇ ਮਹੀਨੇ ਕੰਮ ਕਰ ਸਕਦੀ ਹੈ? ਕਿ ਦੂਜੀ ਗੱਲ ਨਾਲ ਇਹ ਵੀ ਹੈ ਕਿ ਕਿਤੇ ਉਹਨਾਂ ਦਿਮਾਗ 'ਚ ਇਹ ਤਾਂ ਨਹੀਂ ਹੈਗਾ ਕਿ ਦੋ ਹਜ਼ਾਰ ਉਨੱਤੀ ਦੇ ਵਿੱਚ ਇਲੈਕਸ਼ਨ ਹੋਣਗੀਆਂ ਹੁਣ?
ਨਹੀਂ ਨਹੀਂ, ਹਜੇ ਠੀਕ ਆ, ਵਨ ਨੇਸ਼ਨ ਵਨ ਇਲੈਕਸ਼ਨ ਦੇ ਜੇ ਜੁਆਇੰਟ ਜਿਹੜੀ ਮੀਟਿੰਗ ਰਾਮਨਾਥ ਕੋਵਿੰਦ ਸਾਹਿਬ ਦੀ ਅਗਵਾਈ 'ਚ ਬਣੀ ਹੋ ਰਹੀ ਹੈ, ਪਰ ਐਡਾ ਸੌਖਾ ਨਹੀਂ ਹੈ। ਔਰ ਦੂਜੀ ਗੱਲ ਇਹ ਲੋਕ ਉਨੱਤੀ ਦੇ ਵਿੱਚ ਵੀ ਆਏ ਤਾਂ ਫਿਰ ਕੀ ਹੋ ਜਾਊਗਾ? ਫਿਰ ਵੀ ਵੋਟਾਂ ਪੈਣਗੀਆਂ ਹੀ ਆ। ਦੋ ਸਾਲ ਜੇ ਇਹਨਾਂ ਨੂੰ ਹੋਰ ਵੀ ਮਿਲ ਜਾਣ, ਮੰਨ ਕੇ ਚੱਲ ਮੰਨ ਕੇ ਚੱਲ ਉਨੱਤੀ ਵੀ ਆ ਜੇ, ਠੀਕ ਹੈ, ਫਿਰ ਵੀ ਤਾਂ ਵੋਟਾਂ ਪੈਣਗੀਆਂ ਹੀ।
ਮੰਨ ਕੇ ਚਲੋ ਸਤਾਈ ਹੈ, ਕਿੰਨਾ ਟਾਈਮ ਪਿਆ ਹੈ? ਹੂੰ
ਪਰ ਜੇ ਸਤਾਈ ਆ, ਕਿਉਂਕਿ ਅਗਲੇ ਮਹੀਨੇ ਇਹਨਾਂ ਨੂੰ ਪੂਰੇ ਤਿੰਨ ਸਾਲ ਹੋ ਜਾਣੇ ਨੇ, ਠੀਕ ਹੈ, ਪਿੱਛੇ ਮਹੀਨੇ ਦੋ ਸਾਲ ਰਹਿ ਗਏ, ਚੌਵੀ ਮਹੀਨੇ ਰਹਿ ਗਏ।
ਚੌਵੀ ਚ ਕਿੰਨੇ ਮਹੀਨੇ ਕੰਮ ਕਰ ਸਕਦੇ ਨੇ?
ਪਿਛਲੇ ਛੇ ਮਹੀਨੇ ਤੇ ਅਫਸਰਾਂ ਨੇ ਪੁੱਛਣਾ ਨਹੀਂ ਇਹਨਾਂ ਨੂੰ, ਠੀਕ ਹੈ ਜੀ, ਕਿਉਂਕਿ ਇਲੈਕਸ਼ਨ ਈਅਰ ਆ ਜਾਂਦਾ ਹੈਗਾ, ਫਿਰ ਅਫਸਰਾਂ ਨੂੰ ਵੀ ਪਤਾ ਹੁੰਦਾ, ਅਫਸਰ ਵੀ ਵੇਖਦੇ ਹਵਾ ਕਿਹੜੇ ਰੁੱਖ ਆਉਣੀ ਆ। ਤੇ ਮੰਨ ਕੇ ਚੱਲੋ ਕਿ ਚੌਵੀਆਂ ਚੋਂ ਤੁਸੀਂ ਛੇ ਮਹੀਨੇ ਕੱਢ ਦੋ ਤੇ ਅਠਾਰਾਂ ਮਹੀਨੇ, ਇਹਨਾਂ ਕੋਲ ਅਠਾਰਾਂ ਮਹੀਨੇ ਬਚੇ ਨੇ।
ਅਠਾਰਾਂ ਮਹੀਨਿਆਂ ਦੇ ਵਿੱਚ ਜੇ ਅਠਾਰਾਂ ਵੀ ਕੰਮ ਕਰ ਜਾਣ ਤੇ ਲੋਕ ਇਹਨਾਂ ਨੂੰ ਯਾਦ ਕਰਨਗੇ, ਪਰ ਇਹਨਾਂ ਨੇ ਤਿੰਨਾਂ ਸਾਲਾਂ ਦੇ ਵਿੱਚ, ਮਤਲਬ ਛੱਤੀਆਂ ਮਹੀਨਿਆਂ ਦੇ ਵਿੱਚ ਛੱਤੀ ਕੰਮ ਨਹੀਂ ਕੀਤੇ ਹੈਗੇ, ਛੱਤੀਆਂ ਦੀ ਬਾਅਦ ਛੇ ਨਹੀਂ ਕੀਤੇ ਹੈਗੇ। ਸਿਰਫ ਤੇ ਸਿਰਫ ਕੀ ਕੀਤਾ ਹੈਗਾ ਕਿ ਅਸੀਂ ਜੀ ਬਿਜਲੀ ਮਾਫ ਕਰਤੀ। ਯਾਰ ਉਹ ਕਾਹਦੀ ਉਹ ਡਿਵੈਲਪਮੈਂਟ ਆ ਕੋਈ? ਅਸੀਂ ਇਨਵੈਸਟਮੈਂਟ ਕਿੱਥੇ ਆ? ਦਿਖਾਇਆ ਤੇ ਜਾਵੇ,
ਬਿਜਲੀ ਪੂਰੀ ਤਾਂ ਹੋਣੀ ਨਹੀਂ।
ਦਿਖਾਇਆ ਤੇ ਜਾਵੇ ਕਿੱਥੇ ਆ ਇਨਵੈਸਟਮੈਂਟ ਹੋਈ। ਵਿਧਾਨ ਸਭਾ ਦੇ ਵਿੱਚ ਹੀ ਸਵਾਲ ਲੱਗਾ ਕਿ ਜਿਹੜੀਆਂ ਤੁਸੀਂ ਸਰਕਾਰੀ ਨੌਕਰੀਆਂ ਦਿੱਤੀਆਂ ਨੇ, ਸਾਨੂੰ ਮਹਿਕਮੇ ਵਾਈਜ਼ ਦਿੱਤੀਆਂ ਨੇ। ਸੁਖਜਿੰਦਰ ਸਿੰਘ ਰੰਧਾਵਾ ਹੋਣਾ ਨੇ ਸਵਾਲ ਪੁੱਛਿਆ ਕਿ ਸਾਨੂੰ ਬਾਈਫਰਕੇਟ ਕਰਕੇ ਦੱਸਿਆ ਜਾਵੇ ਕਿ ਕਿਹੜੇ ਕਿਹੜੇ ਮਹਿਕਮੇ ਦੇ ਵਿੱਚ ਜਿਹੜੀਆਂ ਵਾ ਕਿੰਨੀਆਂ ਕਿੰਨੀਆਂ ਅਪਾਇੰਟਮੈਂਟ ਹੋਈ ਨਿਯੁਕਤੀ। ਉਹ ਨਹੀਂ ਤੁਸੀਂ ਜਾਣਕਾਰੀ ਦਿੰਦੇ, ਜਾਣਕਾਰੀ ਤੁਸੀਂ ਨਹੀਂ ਦਿੰਦੇ।
ਜਦੋਂ
R T right to information act ਦਾ ਤੁਸੀਂ ਉਹ ਕਰਤਾ, ਖਤਮ ਕਰ ਦਿੱਤਾ। ਮੈਂਬਰ ਤੁਸੀਂ ਲਾਉਣੇ ਆਪਣੇ ਸ਼ੁਰੂ ਕਰ ਦਿੱਤੇ, ਅੱਧੇ ਤੁਸੀਂ ਇੱਕ ਕਾਂਗਰਸੀ ਨੂੰ ਲਾ ਦਿੱਤਾ, ਇੱਕ ਦੀ ਘਰਵਾਲੀ ਨੂੰ ਲਾ ਦਿੱਤਾ। ਲੋਕਾਂ ਨੂੰ ਕਿੱਥੋਂ ਇਨਸਾਫ ਮਿਲੂ?
ਜਦੋਂ ਮੁਲਕ ਮਾਨ ਸੈਰ ਸਪਾਟਾ ਮੰਤਰੀ ਸੀਗੇ ਤੇ ਜਦੋਂ ਉਹਨਾਂ ਨੇ ਇੱਕ ਐਡ ਬਣਾਈ, ਐਡ ਐਡ ਦੇ ਵਿੱਚ ਦਿਖਾਇਆ ਪੰਜਾਬ ਦੇ ਵਿੱਚ ਕੰਮ ਕੀਤਾ ਸੀ, ਉਹਦੇ ਵਿੱਚ ਜਿਹੜੀ ਸ਼੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਬਾਹਰ ਸਟਰੀਟ ਹੈਰੀਟੇਜ, ਉਹਨੂੰ ਵੀ ਉਹਨੂੰ ਹਾਂ ਉਹਨੂੰ ਵੀ ਦਿਖਾ ਦਿੱਤਾ ਗਿਆ।
ਉਹਨੂੰ ਵੀ ਦਿਖਾ ਦਿਓ। ਉਹ ਤੇ ਅਕਾਲੀਆਂ ਵੇਲੇ ਸੁਖਬੀਰ ਸਿੰਘ ਬਾਦਲ ਦਾ ਉਹ ਕਹਿੰਦੇ ਡ੍ਰੀਮ ਪ੍ਰੋਜੈਕਟ ਸੀ, ਔਰ ਉਹ ਬਹੁਤ ਸੋਹਣਾ ਪ੍ਰੋਜੈਕਟ ਹੈ। ਇੱਦਾਂ ਦੇ ਪ੍ਰੋਜੈਕਟ ਮੈਨੂੰ ਲੱਗਦਾ ਕਿ ਬਾਕੀ ਵੀ ਜਗ੍ਹਾ ਤੇ ਬਣਨੇ ਚਾਹੀਦੇ ਸੀ। ਉਹ ਸੁਲਤਾਨਪੁਰ ਲੋਧੀ ਸਾਹਿਬ ਬਣਨਾ ਚਾਹੀਦਾ ਸੀ, ਉਹ ਅਨੰਦਪੁਰ ਸਾਹਿਬ ਬਣਨਾ ਚਾਹੀਦਾ, ਜਿੱਥੇ ਸਾਡੇ ਹਿਸਟੋਰੀਕਲ ਗੁਰਦੁਆਰੇ ਨੇ, ਉੱਥੇ ਤਲਵੰਡੀ ਸਾਹਿਬ ਉਹ ਬਣਨਾ ਚਾਹੀਦਾ, ਸਾਰੇ ਜਗ੍ਹਾ ਉਹ ਬਣਨੇ ਚਾਹੀਦੇ। ਉਹ ਬਹੁਤ ਸੋਹਣਾ ਸੁਖਬੀਰ ਸਿੰਘ ਬਾਦਲ ਹੋਣਾ ਜਿਹੜਾ ਹੈਰੀਟੇਜ ਸਟਰੀਟ ਬਣਾਈ ਆ, ਉਹ ਬਹੁਤ ਸੋਹਣਾ। ਹਾਲਾਂਕਿ ਉੱਥੇ ਬੀਜੇਪੀ ਦੀ ਇੱਕ ਲੀਡਰ ਨੇ ਬੜਾ ਲੋਕਾਂ ਨੂੰ ਉਂਗਲ ਦਿੱਤੀ ਹੈਗੀ ਸੀ, ਲੋਕੀ ਉਹਦੇ ਝਾਂਸੇ ਦੇ ਵਿੱਚ ਨਹੀਂ ਆਏ ਹੈਗੇ, ਪਰ ਉਹ ਵਰਦਿਆ ਉਹ ਤਾਂ ਉਹਨਾਂ ਦਾ ਕੰਮ ਆ। ਉੱਥੇ ਪਹਿਲਾਂ ਜਿਹੜੀਆਂ ਐਲ ਸੀ ਡੀ ਲੱਗੀਆਂ ਹੁੰਦੀਆਂ ਨਾ, ਜਿਹੜੀ ਅੱਜ ਵੀ ਲੈ ਉਹ ਐਲ ਈ ਡੀ, ਉਸ ਉੱਥੇ ਸਵੇਰੇ ਸ਼ਾਮ ਗੁਰਬਾਣੀ ਚੱਲਦੀ ਸੀ। ਅੱਜ ਕੱਲ੍ਹ ਉੱਥੇ ਸਰਕਾਰ ਦੀਆਂ ਇਸ਼ਤਿਹਾਰ ਚੱਲਦੇ ਹੈਗੇ ਨੇ। ਹੁਣ ਦੇਖੋ ਨਾ, ਜਿਸ ਉੱਥੇ ਪੂਰੀ ਦੁਨੀਆ ਤੋਂ ਲੋਕ ਆਉਂਦੇ ਨੇ, ਉਹ ਜਦੋਂ ਸਭ ਤੋਂ ਪਹਿਲਾਂ ਉਹ ਹੈਰੀਟੇਜ ਸਟਰੀਟ 'ਚ ਜਾ ਕੇ ਵੇਖਦੇ ਨੇ ਤੇ ਵੇਖਦੇ ਨੇ ਉੱਥੇ ਅੱਗੇ ਤੇ ਗੁਰਬਾਣੀ ਸਵੇਰੇ ਸ਼ਾਮ ਚੱਲਦੀ, ਉੱਥੇ ਹੁਣ ਸਰਕਾਰ ਦੇ ਇਸ਼ਤਿਹਾਰ ਦਾ
ਕੀ ਸਰਕਾਰ ਨੂੰ ਭੁਲੇਖਾ ਕਿ ਸਟਰੀਟ ਦੇ ਵਿੱਚ ਲੋਕਾਂ ਨੂੰ ਹਰਿਮੰਦਰ ਸਾਹਿਬ ਨਾਲ ਇੰਟਰਸਟ ਸਰਕਾਰ ਦੀ ਐਡ ਦੇ ਵਿੱਚ ਹੋਏਗਾ?
ਨਹੀਂ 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 ਲੋਕੀ ਲੋਕਾਂ ਨੂੰ ਇੱਦਾਂ ਦੀਆਂ ਨਹੀਂ ਗੱਲਾਂ ਹੁੰਦੀਆਂ। ਫਿਰ ਤੇ ਅਕਾਲੀ ਵੀ ਅਕਾਲੀਆਂ ਦੇ ਚੈਨਲ ਸੀ, ਉਹਨਾਂ ਦੇ ਆਪਣੇ ਚੈਨਲ ਸੀ, ਇਹਨਾਂ ਨੇ ਸਾਰੇ ਚੈਨਲ ਤੇ ਮੀਡੀਆ ਖਰੀਦਿਆ ਹੋਇਆ, ਠੀਕ ਹੈ। ਇੱਦਾਂ ਨਹੀਂ ਹੁੰਦਾ। ਕਾਂਗਰਸ ਵੇਲੇ ਵੀ ਇੱਦਾਂ ਨਹੀਂ, ਇਸ਼ਤਿਹਾਰਾਂ ਦੇ ਨਾਲ ਸਰਕਾਰਾਂ ਨਹੀਂ। ਲੋਕੀ ਦੇ ਸਭ ਤੋਂ ਲੋਕੀ ਹੁੰਦੇ ਸਾਡੀਆਂ ਸਹੂਲਤਾਂ, ਸਾਡਾ ਕਾਨੂੰਨ ਵਿਵਸਥਾ ਕਿਹੋ ਜਿਹਾ, ਸਾਡਾ ਦੇ ਪ੍ਰਦੇਸ਼ ਅੱਗੇ ਵੱਧ ਰਿਹਾ ਕਿ ਨਹੀਂ ਵੱਧ। ਇੱਦਾਂ ਦੇ ਬੁੜੀਆਂ ਨੇ ਤੇ ਫਿਰ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਦਿੰਦੇ, ਉਹਨਾਂ ਨੇ ਫ੍ਰੀ ਕੀਤੀਆਂ ਸੀ ਬੱਸਾਂ, ਬੀਬੀਆਂ ਨੂੰ ਬੱਸ ਫ੍ਰੀ ਉਹਨਾਂ ਕੀਤੀਆਂ ਸੀ, ਉਹਨਾਂ ਨੂੰ ਮਿਲ ਜਾਂਦੇ। ਇਵੇਂ ਨਹੀਂ ਹੁੰਦਾ। ਇੱਦਾਂ ਦੇ ਬੰਬੀਆਂ ਦੇ ਬਿੱਲ ਜਿਹੜੇ ਨੇ ਬਾਦਲ ਸਾਹਿਬ ਨੇ ਕੀਤੇ ਸੀ ਤੇ ਬਾਦਲ ਸਾਹਿਬ ਕਿਤੇ ਜਿੱਤਦੇ ਰਹੇ ਨੇ, ਬੁਰਾ ਹਾਲ ਹੋ ਗਿਆ ਅਕਾਲੀ ਦਲ ਦਾ। ਜਾਂ ਕਾਂਗਰਸ ਨੇ ਸਹੂਲਤਾਂ ਦਿੱਤੀਆਂ, ਸਹੂਲਤਾਂ ਦੇ ਲੋਕੀ ਕਹਿੰਦੇ ਇਹ ਤੁਹਾਡਾ ਰਾਈਟ ਆ, ਪਰ ਅਸੀਂ ਉਹਨਾਂ ਡਿਵੈਲਪਮੈਂਟ ਕੀ ਆ। ਸਾਡਾ ਅੱਜ ਸੂਬਾ ਅਠਾਰ੍ਹਵੇਂ ਨੰਬਰ ਤੇ ਚਲਾ ਗਿਆ, ਹਰ ਪੱਖੋਂ, ਜਿਹੜਾ ਕਿ ਕਿਸੇ ਵੇਲੇ ਇੱਕ ਨੰਬਰ ਤੇ ਰਿਹਾ ਤਿੰਨ ਦਹਾਕੇ, ਘੱਟੋ ਘੱਟ ਤੀਹ ਸਾਲ ਰੋਲ ਕੇ ਰੱਖ ਦਿੱਤਾ ਪਿਛਲੀਆਂ ਸਰਕਾਰਾਂ ਨੇ, ਤੇ ਇਹਨਾਂ ਨੇ ਵੀ ਇਹਨਾਂ ਨੇ ਵੀ ਕੋਈ ਘੱਟ ਨਹੀਂ ਕੀਤੀ ਹੈਗੀ, ਉਹਨਾਂ ਨਾਲੋਂ ਵੱਧ ਹੀ ਕਰ ਰਹੇ ਹੈਗੇ ਨੇ। ਇਸ ਕਰਕੇ ਹੁਣ ਲੋਕ ਸੋਚਣਗੇ ਕਿ ਗਾਂਹ ਸਤਾਈ ਦੇ ਵਿੱਚ ਇਹਨਾਂ ਚਾਰਾਂ ਪਾਰਟੀਆਂ ਚੋਂ, ਅਕਾਲੀ ਦਲ, ਕਾਂਗਰਸ, ਬੀਜੇਪੀ, ਆਪ, ਇਹਨਾਂ ਸਾਰਿਆਂ ਚੋਂ ਥੋੜ੍ਹਾ ਬਹੁਤਾ ਚੰਗਾ ਕਿਹੜਾ ਹੈਗਾ। ਹੰਡਰਡ ਪਰਸੈਂਟ ਵੀ ਨਹੀਂ ਇਸ ਵੇਲੇ ਜਿਹੜੀਆਂ ਇਸ ਸਮੇਂ ਸਾਡੀਆਂ ਜਿਹੜੀਆਂ ਪਾਰਟੀਆਂ ਚਾਰ, ਇੱਕ ਹੁੰਦਾ ਕਿ ਹੰਡਰਡ ਪਰਸੈਂਟ ਉਹ ਕੋਈ ਵੀ ਨਹੀਂ ਹੁੰਦੀ, ਫਿਰ ਹੁੰਦਾ ਨਾਈਨਟੀ ਨਾਈਨ ਉਹ ਵੀ ਨਹੀਂ ਹੈਗੀ, ਨੱਬੇ ਵੀ ਨਹੀਂ ਹੈਗੀ, ਅੱਸੀ ਵੀ ਨਹੀਂ ਹੈਗੇ, ਸੱਠ ਵੀ ਨਹੀਂ, ਪੰਜਾਹ ਵੀ ਨਹੀਂ, ਚਾਲੀ ਵੀ ਨਹੀਂ, ਤੀਹ ਵੀ ਨਹੀਂ। ਮੈਂ ਤਾਂ ਕਹਿੰਦਾ ਕਿ ਵੀਹ ਪਰਸੈਂਟ ਨੇ ਸਾਡੀਆਂ ਪੋਲੀਟੀਕਲ ਪਾਰਟੀਆਂ ਪੰਜਾਬ ਦੀਆਂ ਚੰਗੀਆਂ। ਲੋਕਾਂ ਨੇ ਵੀਹ ਪਰਸੈਂਟ ਚੋਂ ਦੇਖਣਾ ਕਿ ਇਹਨਾਂ 'ਚ ਵੀਹਾਂ ਚੋਂ ਕਿਹੜਾ ਚੰਗਾ ਹੈ। ਜਿਸ ਹਿਸਾਬ ਦੇ ਨਾਲ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਕੋਈ ਇਸ਼ਤਿਹਾਰ ਨਾਮ 'ਤੇ ਸਿਆਸਤ ਕਰ ਰਿਹਾ, ਕੋਈ ਐਸਸੀ ਭਾਈਚਾਰੇ ਨੂੰ ਵੰਡ ਕੇ ਸਿਆਸਤ ਕਰ ਰਿਹਾ ਹੈਗਾ। ਹੁਣ ਬੀਜੇਪੀ ਨੂੰ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਐਸਸੀ ਭਾਈਚਾਰੇ ਦੀ ਹੇਜ਼ ਆਈ ਹੈ। ਉਹ ਅੱਜ ਕੱਲ੍ਹ ਬੀਜੇਪੀ ਪੰਜਾਬ ਦੇ ਐਸਸੀ ਭਾਈਚਾਰੇ ਨੂੰ ਵੰਡਣ ਦੀ ਕੋਸ਼ਿਸ਼ ਕਰ ਰਹੇ ਨੇ। ਅੱਠ ਐਮਪੀ ਅੰਮ੍ਰਿਤਸਰ ਤੁਰੇ ਫਿਰਦੇ ਹੈਗੇ ਨੇ। ਜੇ ਇੰਨਾ ਹੀ ਐਸਸੀ ਭਾਈਚਾਰੇ ਦਾ ਹੇ ਹੇਜ ਹੈਗਾ ਤੇ ਜਿਹੜੇ ਪੂਰੇ ਇੰਡੀਆ 'ਚ ਐਸਸੀ ਸਕਾਲਰਸ਼ਿਪ ਦੇ ਦੁਰਉਪਯੋਗ ਹੋਇਆ, ਘੱਟੋ ਘੱਟ ਉਹਨਾਂ ਦੋਸ਼ੀਆਂ ਨੂੰ ਤਾਂ ਫਾਹੇ ਟੰਗੋ। ਐਸਸੀ ਭਾਈਚਾਰੇ ਨੂੰ ਲੈ ਕੇ ਦੇਸ਼ ਦੇ ਰਾਸ਼ਟਰਪਤੀ ਸਾਹਿਬ ਦੇ ਨਾਲ ਕੀ ਕੁਝ ਹੋਇਆ ਸੀ ਮੰਦਰ ਦੇ ਵਿੱਚ, ਤੇ ਜਾਂ ਪਾਰਲੀਮੈਂਟ ਦਾ ਉਦਘਾਟਨ ਕਿਉਂ ਨਹੀਂ ਕਰਵਾਇਆ ਹੈਗਾ ਜੀ? ਕਾਂਗਰਸ ਪਾਰਟੀ ਦੇ ਸਵਾਲ ਲੋਕ ਖੜ੍ਹੇ ਕਰਦੇ ਨੇ। ਇਸ ਕਰਕੇ ਬੀਜੇਪੀ ਨੂੰ ਚਾਹੀਦਾ ਹੈ ਕਿ ਜਾਤ ਦੇ ਆਧਾਰ 'ਤੇ ਪੰਜਾਬ 'ਚ ਪੋਲੀਟਿਕਸ ਨਾ ਕਰੋ ਕਿ ਅਸੀਂ ਐਸਸੀ ਭਾਈਚਾਰੇ ਦੀ ਅੱਜ ਸਾਨੂੰ ਹੇਜ਼ ਆ ਗਈ ਹੈ ਤੇ ਸਾਨੂੰ ਵੋਟਾਂ ਪੈਣੇ। ਪੰਜਾਬ ਮੰਗਦਾ ਡਿਵੈਲਪਮੈਂਟ, ਪੰਜਾਬ ਕਹਿੰਦਾ ਮੈਨੂੰ ਪੰਜਾਬ ਹੀ ਰਹਿਣ ਦਿਓ, ਤੇ ਉਸ ਨੂੰ ਲੈ ਕੇ ਹੀ ਜਿਹੜਾ ਵਾ ਪੋਲੀਟੀਕਲ ਪਾਰਟੀਆਂ ਦਾ ਏਜੰਡਾ ਹੋਣਾ ਚਾਹੀਦਾ, ਪੰਜਾਬ ਏਜੰਡਾ ਹੋਣਾ ਚਾਹੀਦਾ। ਪੰਜਾਬ ਦੇ ਵਿੱਚ ਐਸਸੀ ਏਜੰਡਾ ਨਹੀਂ ਹੋਣਾ ਚਾਹੀਦਾ, ਜਨਰਲ ਏਜੰਡਾ ਨਹੀਂ ਹੋਣਾ ਚਾਹੀਦਾ, ਬੀਸੀ ਏਜੰਡਾ ਨਹੀਂ ਹੋਣਾ ਚਾਹੀਦਾ। ਏਜੰਡਾ ਕੀ ਹੈ? ਪੰਜਾਬ। ਉਹ ਆ ਗੁਰੂਆਂ ਦਾ ਪੰਜਾਬ, ਪੰਜਾਬ ਹੈ ਹੀ ਗੁਰੂਆਂ ਦਾ, ਤੇ ਸਾਡਾ ਉਹ ਏਜੰਡਾ ਹੋਣਾ ਚਾਹੀਦਾ। ਪੰਜਾਬ ਦੇ ਵਿੱਚ ਇਨਸਾਨੀਅਤ ਆ, ਪੰਜਾਬ ਦੇ ਵਿੱਚ ਪੰਜਾਬੀਅਤ ਆ। ਇਹ ਦੋ ਏਜੰਡਿਆਂ ਤੇ ਪੰਜਾਬ ਦੀਆਂ ਤਮਾਮ ਪੋਲੀਟੀਕਲ ਪਾਰਟੀਆਂ ਨੂੰ ਗੱਲ ਕਰਨੀ ਚਾਹੀਦੀ ਹੈ।